ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਆਪਾਂ ਆਏ ਆ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਤੇ 15-17 ਕਿਲੋਮੀਟਰ ਤਕਰੀਬਨ ਰਹਿ ਜਾਂਦਾ ਨਾਲ ਮਾਨਸਾ। ਉਹ ਚੌਂਕ ਹੈ, ਇਧਰੋਂ ਆਪਾਂ ਦਿਸ਼ਾ ਦਿੰਨੇ ਆ ਚੌਂਕ ਵਾਲੀ। ਉਹ ਚੌਂਕ ਹੈ ਜਿਹੜਾ, ਇਸ ਚੌਂਕ ਦੇ ਵਿੱਚੋਂ ਇਹ ਰੋਡ ਹੈ ਜਿਹੜਾ ਇਹ ਜਾਂਦਾ ਮਾਨਸਾ ਨੂੰ ਤੇ ਇਹ ਰੋਡ ਚਲਿਆ ਜਾਂਦਾ ਬਠਿੰਡੇ ਨੂੰ। ਉਹ ਸਾਹਮਣੇ ਰੋਡ ਜਾਂਦਾ ਰਾਮਪੁਰਾ ਫੂਲ। ਤੇ ਜੇ ਇਸ ਦੀ ਗੱਲ ਕਰੀਏ, ਰੋਡ ਸਿੱਧਾ ਨਿਕਲ ਜਾਂਦਾਗਾ ਤਲਵੰਡੀ ਨੂੰ ਜੀ, ਸਾਬੋ ਕੀ ਤਲਵੰਡੀ। ਤੇ ਆਪਾਂ ਆਏ ਸੀਗੇ ਅੱਜ SCR ਵਾਲਿਆਂ ਬਾਈਆਂ ਕੋਲੇ ਤੇ ਗੱਲਬਾਤ ਕਰਾਂਗੇ ਬਾਈ ਹੋਰਿਆਂ ਨਾਲ ਤੇ ਕੀ ਹਿਸਾਬ ਕਿਤਾਬ ਹੈ ਬਾਈਆਂ ਕੋਲੇ, ਕੀ ਗੱਲਬਾਤ ਹੈ। ਤੇ ਇਹਨਾਂ ਕੋਲੇ ਆਪਾਂ ਪਹਿਲਾਂ ਆਏ ਸੀ ਤਕਰੀਬਨ 1.5-2 ਸਾਲ ਪਹਿਲਾਂ। ਤੇ ਆਜੋ ਫਿਰ ਆਪਾਂ ਨਾਲੇ ਕਰਦੇ ਹਾਂ ਬਾਈ ਹੋਰਿਆਂ ਨਾਲ ਗੱਲਬਾਤ ਤੇ ਦੇਖਦੇ ਹਾਂ ਇਹਨਾਂ ਕੋਲੇ ਕੀ ਹੈਗਾ, ਕੀ ਗੱਲਬਾਤ ਹੈ। ਹੈਗੇ ਬਾਈ ਜੀ?
ਹਾਂਜੀ ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ,
ਠੀਕ ਠਾਕ ਹੋ?
ਵਧੀਆ ਵੀਰੇ, ਵਧੀਆ ਵਧੀਆ।
ਪਛਾਣਿਆ ਬਾਈ ਜੀ?
ਨਹੀਂ ਬਾਈ ਜੀ।
ਮੈਂ ਤਾਂ ਦੇਖਿਆ ਲੱਗਦਾ ਬਾਈ ਯਾਰ, ਦੇਖਿਆ ਲੱਗਦਾ ਯਾਰ।
ਪਛਾਣਿਆ ਨਹੀਂ ਜੀ? ਹੈ ਜੀ? ਦੇਖੇ, ਅਸੀਂ ਆਏ ਸੀਗੇ ਬਾਈ ਤੁਹਾਡੇ ਕੋਲੇ 1.5-2 ਸਾਲ ਤਕਰੀਬਨ ਪਹਿਲਾਂ।
ਠੀਕ ਹੈ, ਤੁਸੀਂ rotavator ਲੈ ਕੇ ਗਏ ਸੀ ਨਾ?
ਠੀਕ ਹੈ, ਰੋਟਾ।
rotavator ਲੈ ਕੇ ਗਏ ਸੀ
ਹਾਂ ਹਾਂ, ਹੁਣ ਯਾਦ ਆ ਗਿਆ।
ਠੀਕ ਹੈ, ਠੀਕ ਹੈ।
ਰਾਜੀਏ ਪਿੰਡ ਤੋਂ ਸਰਦਾਰ ਕਰਮ ਸਿੰਘ ਚਹਿਲ ਜੀ।
ਹਾਂਜੀ ਹਾਂਜੀ
ਹਾਂ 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 ਬਾਈ, ਠੀਕ ਹੈ।
ਹਾਂਜੀ, ਉਹ ਸੀਗੇ।
ਹੋਰ ਬਾਈ ਠੀਕ ਠਾਕ ਹੋ?
ਵੱਡੀ ਗੱਲ ਬਾਈ ਜੀ, ਲੰਘੇ ਜਾਂਦੇ ਸੀ, ਅਸੀਂ ਆਖਿਆ ਬਾਈ ਹੋਰਾਂ ਨੂੰ ਮਿਲ ਕੇ ਜਾਈਏ ਤੇ ਬਹੁਤ ਵਧੀਆ ਲੱਗਿਆ ਬਾਈ।
ਨਹੀਂ, ਸ਼ੁਕਰੀਆ ਬਾਈ ਯਾਰ ਤੁਹਾਨੂੰ ਦੱਸ।
ਅਸੀਂ rotavator ਸੀ ਜਿਹੜਾ ਤੁਹਾਡੇ ਤੋਂ ਲੈ ਕੇ ਗਏ, rotavator ਅਸੀਂ ਪਹਿਲਾਂ ਵੀ ਚਲਾਇਆ ਸੀ, ਅਸੀਂ ਥੱਕੇ ਪਏ ਸੀ ਜੀ।
ਠੀਕ ਹੈ ਬਾਈ।
ਉਹ rotavator ਨਾਲ ਸਾਡਾ ਟਰੈਕਟਰ ਨਾਲ ਤਾਂ ਬੜਾ ਬੇਜਾਇਆ ਸੌਖਾ ਰਿਹਾ ਤੇ ਸਾਨੂੰ ਇੰਨਾ ਪਸੰਦ ਆਇਆ ਵੀ ਸਾਡਾ ਜੀ ਕਰਿਆ ਯਾਰ ਨਾਲ ਤਾਂ ਬਾਈ ਹੋਰਾਂ ਨੂੰ ਮਿਲ ਕੇ ਆਈਏ।
ਠੀਕ ਹੈ ਬਾਈ।
ਮੇਰੀ ਇੱਛਾ ਸੀ ਇਹ ਉੱਤੇ ਦੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਚੱਲ ਸ਼ੁਕਰੀਆ ਭਰਾ, ਤੁਸੀਂ ਵਧੀਆ ਸੋਚਿਆ ਯਾਰ ਐਵੇਂ।
ਹਾਂਜੀ ਹਾਂ, ਬਸ ਬਾਈ ਜੀ ਧੰਨਵਾਦ।
ਕੀ ਖਾਓ ਪੀਓਗੇ?
ਸਾਨੂੰ ਆਪ ਨੂੰ ਕਾਹਲ ਸੀ, ਥੋੜਾ ਜਿਹਾ ਚੱਲੇ ਸੀਗੇ ਤੇ ਇਹ ਤੁਹਾਡਾ ਧੰਨਵਾਦ ਹੀ ਕਰਨ ਆਏ ਸੀਗੇ ਵੀ ਜਿਹੜੀ ਚੀਜ਼
ਅੱਛਾ ਬਾਈ। ਨਹੀਂ ਨਹੀਂ, ਸ਼ੁਕਰੀਆ ਬਾਈ,
ਬਹੁਤ ਬਹੁਤ ਮਿਹਰਬਾਨੀ
ਦਿੱਤੀ ਆ ਤੁਸੀਂ, ਉਹਦੇ
ਸ਼ੁਕਰੀਆ ਬਾਈ, ਸ਼ੁਕਰੀਆ।
ਬਾਈ।
ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਬਾਈ ਜੀ, ਸ਼ੁਕਰੀਆ।
ਤੇ ਉਸ ਤੋਂ ਬਾਅਦ ਵੀ ਸਾਨੂੰ ਨਾਲੇ ਤਾਂ ਜੀ ਤੇਲ ਦਾ ਖਰਚਾ ਘੱਟ ਬਹੁਤ ਹੋਇਆ।
ਠੀਕ ਹੈ ਬਾਈ।
ਹਾਂਜੀ, ਵੱਡੀ ਗੱਲ ਹੈ ਟਰੈਕਟਰ ਦੀ ਜਿਹੜੀ ਜਾਨ ਸੀ ਉਹ ਬੜੀ ਸੌਖੀ, ਜਮਾਂ ਸੌਫਟ ਚੱਲਦਾ ਜੀ।
ਨਹੀਂ ਨਹੀਂ, ਰੈਲੇ ਬਹੁਤ ਆ ਬਾਈ rotavator.
ਹਾਂ, ਵੱਡੀ ਗੱਲ ਹੈ ਸੰਦ ਸੁੱਧ ਹੈ ਪੂਰੀ ਬਾਈ ਜੀ ਪੂਰੀ।
ਤੁਹਾਡੇ ਮਨ ਨੂੰ ਤਸੱਲੀ ਹੈ ਬਾਈ ਜਮਾਂ?
ਅਸੀਂ ਇਹੀ ਸੋਚਿਆ ਵੀ ਯਾਰ ਆਪਾਂ ਹੋਰਾਂ ਵੀ ਜ਼ਿਮੀਂਦਾਰਾਂ ਨੂੰ ਭਰਾਵਾਂ ਨੂੰ ਮੇਲਾ ਦਿਖਾਉਣਾ ਫਰਜ਼ ਬਣਦਾ, ਕਿਉਂ ਜਦੋਂ ਚੀਜ਼ ਚੰਗੀ ਮਿਲੀ ਹੈ ਤੇ ਉਹ ਜ਼ਰੂਰ ਹੱਕ ਵੀ ਬਣਦਾ।
ਨਹੀਂ, ਜ਼ਰੂਰ ਬਾਈ, ਜ਼ਰੂਰ ਜੀ।
ਕਿਉਂ ਜ਼ਿਆਦਾਤਰ ਸਾਡੇ ਨਾਲ ਇਹੀ ਜ਼ਿਆਦਾ ਹੁੰਦਾ ਜ਼ਿਮੀਂਦਾਰਾਂ ਨਾਲ, ਸਾਡੇ ਸੰਦ ਫਿੱਟ ਨਹੀਂ ਆਉਂਦੇ, ਐਡੇ ਐਡੇ ਸੰਦ ਲੈ ਲੈਂਦੇ ਆ, ਪੈਸਾ ਲਾ ਬੈੰਦੇ ਆ, ਉਹ ਰਾਸ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਾਕੀ ਆਏ ਬਾਈ, ਜੇ ਤੁਹਾਨੂੰ ਕਈ ਵਾਰੀ ਕੁਝ ਲੱਗਦਾ ਸਾਨੂੰ ਦੱਸੋ ਵੀ ਯਾਰ ਆਹ ਤੁਹਾਡੇ ਸੋਧ ਕਰਨ ਵਾਲੀ ਆ ਚੀਜ਼, ਐਵੇਂ ਕਰਨ ਵਾਲੀ ਹੈ।
ਨਹੀਂ ਵੀ ਸਾਨੂੰ ਤਾਂ ਨਹੀਂ ਹਜੇ ਤੱਕ ਲੱਗੀ ਉਹਦੇ ਵਿੱਚੋਂ ਜੀ, ਸਾਨੂੰ ਤਾਂ ਬਹੁਤ ਵਧੀਆ ਫਿੱਟ ਆਇਆ।
ਠੀਕ ਹੈ ਬਾਈ।
ਬਾਕੀ ਆਪੋ ਆਪਣੀ ਗੱਲ ਹੁੰਦੀ ਹੈ ਹਨਾ, ਆਪਣੀ ਸੋਚ ਹੁੰਦੀ ਹੈ।
ਠੀਕ ਹੈ। ਬਿਲਕੁਲ। ਹੁਣ ਤਾਂ ਬਾਈ ਆਪਾਂ ਚੇਂਜ ਕਰਤਾ, ਹੁਣ ਤਾਂ ਆਪਾਂ ਨਾ ਉਹਦੀ ਸੀਲਾਂ ਵੀ ਮਕੈਨੀਕਲ ਲਵਾਤੀਆਂ,
ਸੀਲਾਂ ਵੀ ਮਕੈਨੀਕਲ ਕਰ।
ਅੱਛਾ ਜੀ, ਮਤਲਬ 2 ਸਾਲਾਂ ਦੇ ਵਿੱਚ ਤੁਸੀਂ ਹੋਰ ਵੀ ਬਹੁਤ ਸੁਧਾਰ ਲਿਆਂਦਾ।
ਮੈਗਨੇਟ ਵਾਲੀਆਂ। ਗੱਲ ਸੁਣ ਬਹੁਤ ਬਾਈ, ਜਿਵੇਂ ਜਿਵੇਂ ਕੁਝ ਦੱਸਦੇ ਆ ਹਨਾ, ਜਾਂ ਕੋਈ ਦਿੱਕਤ ਆਉਂਦੀ ਹੈ ਤਾਂ ਸੁਧਾਰ ਜੇ ਕੋਈ ਦੱਸੂਗਾ ਤਾਂ ਫੇਰ ਹੀ ਆਊਗਾ ਨਾ।
ਹਾਂ ਹਾਂ, ਫਿਰ ਤਾਂ ਹੋਰ ਵੀ ਬਹੁਤ ਵਧੀਆ ਚੀਜ਼ ਬਣ ਗਈ ਹੋਣੀ ਹੈ ਜੀ।
ਹਾਂਜੀ ਹਾਂਜੀ ਬਾਈ, ਵਧੀਆ।
ਸਾਡਾ ਹੀ ਮਨ ਨਾ ਕਰਿਆ ਹੋਵੇ ਬਦਲੀ ਕਰ ਦਈਏ।
ਨਹੀਂ ਨਹੀਂ, ਚਲਾਓ ਬਾਈ, ਵਧੀਆ ਚੱਲਦਾ।
ਹਾਂ, ਤੇ ਉਹ ਮਟੀਰੀਅਲ ਵਗੈਰਾ ਕੀ ਪਾਉਂਦੇ ਬਾਈ ਜੀ ਹੁਣ ਆਪਾਂ
ਮਟੀਰੀਅਲ ਬਾਈ ਜਿਵੇਂ ਹੁਣ ਸੀਲਾਂ ਆਪਾਂ ਚੇਂਜ ਕਰਤੀਆਂ, ਮਕੈਨੀਕਲ ਮੈਗਨੇਟ ਵਾਲੀਆਂ ਸੀਲਾਂ ਕਰਤੀਆਂ,
ਹਾਂਜੀ।
ਡਿਸਕਾਂ ਹੈਵੀ ਕਰਤੀਆਂ ਬਾਈ, ਡਿਸਕਾਂ ਵੀ
ਅੱਛਾ ਜੀ,
ਡਿਸਕਾਂ ਵੀ ਹੈਵੀ ਕਰਤੀਆਂ।
ਪਹਿਲਾਂ ਨਾਲੋਂ ਹੈਵੀ ਕਰਤੀਆਂ।
ਮਤਲਬ ਹੋਰ ਵੀ ਰੈਲਾ ਹੋ ਗਿਆ ਹੁਣ ਤਾਂ।
ਹਾਂਜੀ ਹਾਂ।
ਹਾਂ,
ਥੋੜਾ ਬਹੁਤਾ ਪੇਂਟ ਪੂੰਟ ਦਾ ਵੀ ਕਰੀ ਜਾਂਦੇ ਹਾਂ, ਹੋਰ ਕੁਛ ਹੋਰ।
ਠੀਕ ਹੈ ਜੀ। ਹੋਰ rotavator ਤੋਂ ਉਸ ਤੋਂ ਬਾਅਦ ਵੀ ਕੋਈ ਕੰਮ ਅਪਗ੍ਰੇਡ ਕੀਤਾ ਬਾਈ, ਵਧਾਇਆ ਤੁਸੀਂ?
ਹਾਂਜੀ ਹਾਂਜੀ ਬਾਈ, ਆਪਾਂ ਸਪਰੇਅ ਪੰਪਾਂ ਦਾ ਕੰਮ ਆ ਆਪਣਾ ਬਹੁਤ ਵਧੀਆ ਕੰਮ ਆ।
ਹਾਂਜੀ। ਅੱਛਾ ਜੀ।
ਬਾਕੀ ਫਿਰ ਜਿਹੜੇ ਹਾਈ ਗਲੀਸ ਵਾਲੇ ਟਾਇਰ ਆ, ਉਹ ਆਪਾਂ ਬਹੁਤ ਵਧੀਆ ਕੁਆਲਿਟੀ ਦੇ ਲਾ ਰਹੇ ਹਾਂ।
ਹਾਂਜੀ, ਠੀਕ ਹੈ। ਦੇਖੀਏ ਬਾਈ ਜੀ, ਆਪਾਂ ਦਿਖਾਉਂਗੇ ਕਿਉਂ ਮੇਰੇ ਭਰਾਵਾਂ ਨੂੰ ਵੀ ਜੀ ਕਰਦਾ ਵੀ ਅਸੀਂ ਦੇਖੀਏ ਨਾਲੇ।
ਦਿਖਾ ਦਿੰਦੇ ਚਾਹ ਕਹਿੰਦੀ ਹੈ ਬਾਈ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਜੀ ਕੰਮ ਤਾਂ ਤੁਸੀਂ ਬੜਾ ਵਧਾ ਲਿਆ ਅੱਗੇ ਨਾਲੋਂ ਹੈ।
ਹਾਂਜੀ ਬਾਈ। ਬਾਈ
ਭਰਾਵਾਂ ਸਾਥ ਆ ਬਾਈ।
ਆ ਬੜੀ ਹਾਂ, ਇਹ ਤਾਂ ਹੁੰਦਾ ਬਾਈ, ਸਾਥ ਬਿਨਾਂ ਤਾਂ ਨਹੀਂ ਕੁਝ ਬਣਦਾ ਹੈਗਾ। ਹੁਣ ਜੇ ਮੈਨੂੰ ਚੰਗਾ ਲੱਗਿਆ ਮੈਂ ਤਾਂ ਹੀ ਤੁਹਾਡੇ ਕੋਲੇ ਦੁਬਾਰੇ ਆਇਆ ਵੀ ਬਾਈ ਹੋਰ ਕੀ ਕੁਝ ਬਣਾਇਆ ਬਾਈ ਜੀ ਅੱਗੇ?
ਹੋਰ ਬਾਈ ਮੇਨ ਤਾਂ ਆਪਣਾ ਹੈਗਾ rotavator ਹੀ ਆ। ਇਸ ਤੋਂ ਇਲਾਵਾ ਇੱਧਰ ਖਾਦ ਖਿਲਾਰਨਾ ਸਪਾਈਡਰ ਜਿਹੜੇ ਕਿ ਸਟੀਲੀ ਹੈ ਟੋਟਲੀ।
ਅੱਛਾ ਜੀ। ਅੱਛਾ, ਇਹ ਵੀ ਜੀ ਇਹ ਵਾ
ਹਾਂ, ਇਹਦੇ ਚ ਹਾਈਡ੍ਰੋਲਿਕ ਵੀ ਹੈ ਤੇ ਆਪਣੇ ਗੇਅਰ ਵਾਲੇ ਵੀ, ਦੋਨੇ ਆਪਸ਼ਨ ਹੁੰਦੇ ਆਪਣੇ ਕੋਲੇ।
ਠੀਕ ਹੈ ਜੀ। ਤੇ ਇਹਨਾਂ ਦਾ ਰੇਟ ਰੂਟ ਬਾਈ ਜੀ ਫਿਰ?
ਇਹ ਵੀਰੇ 42,000 ਰੁਪਏ ਦਾ।
ਅੱਛਾ ਜੀ।
ਹਾਂ
ਜੇ ਹੋਰ ਮਤਲਬ ਹੁਣ ਜਿਵੇਂ ਅਸੀਂ ਖੁਸ਼ ਹੋ ਕੇ ਆਏ ਆ, ਬਾਈ ਹੋਰਿਆ ਸਾਡਾ ਨਾਂ ਵੀ ਲੈ ਦਿੰਦਾ ਕਈ ਵਾਰ, ਅਸੀਂ ਵੀ ਭੇਜਣੇ ਆ ਕੁਝ।
ਬਾਈ, ਜੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਕੋਈ ਵੀ ਇੰਪਲੀਮੈਂਟ ਲੈਂਦਾ, ਉਹਨੂੰ 1000 ਰੁਪਏ ਆਪਾਂ ਛੂਟ ਕਰਾਂਗੇ।
ਠੀਕ ਹੈ ਜੀ,
ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ,
ਹਾਂ,
ਠੀਕ ਹੈ ਜੀ।
ਸ਼ੋਰ ਲੈ ਸ਼ੇਅਰ ਕਰਕੇ
ਹੋਰ ਵੀ ਅਸੀਂ ਧੱਕਾ ਝੁੱਕਾ ਕਰ ਲਾਂਗੇ ਮਾੜਾ ਮੋਟਾ, ਮਾਨ ਤਾਨ ਤਾਂ
ਨਾ ਰੇਟ ਹੀ ਆਪਣਾ ਜਾਇਜ਼ ਹੀ ਹੁੰਦਾ ਬਾਈ ਸਭ,
ਬਾਹਲਾ ਬਾਹਲਾ ਨਾ ਕਰੋ, ਆਪਣਾ ਰੇਟ ਪਹਿਲਾਂ ਹੀ ਜਾਇਜ਼ ਆ।
ਠੀਕ ਹੈ ਬਾਈ। ਹਾਂ ਨਾ, ਉਹ ਤਾਂ ਬਾਈ ਅਸੀਂ ਪਹਿਲਾਂ ਵੀ ਦੇਖ ਚੁੱਕੇ ਆ ਰੇਟ ਪੱਖੋਂ ਵੀ।
ਜਿੱਥੇ ਮਰਜ਼ੀ ਟਰਾਈ ਕਰ ਲਓ ਰੇਟ ਦਾ ਆਪਣਾ।
ਠੀਕ ਹੈ ਜੀ। ਤੇ ਹੋਰ ਆਹ ਕਿਵੇਂ ਜੁਗਾੜ ਬਾਈ, ਆਹ ਕੀ ਚੀਜ਼ ਹੈ?
ਇਹ ਤਾਂ ਪੁਰਾਣਾ।
ਇਹ ਤਾਂ ਪੁਰਾਣਾ ਕੱਟਿਆ ਬਾਈ ਉਹ।
ਅੱਛਾ ਜੀ। ਤੇ ਇਹ ਵੀ ਤੁਸੀਂ ਆਪਾਂ ਸਪਰੇਅ ਪੰਪ ਵੀ?
ਆਪਣੇ ਕੋਲੇ ਪੁਰਾਣੇ rotavator ਤੇ ਸਪਰੇਅ ਪੰਪ ਪੁਰਾਣੇ ਵੀ ਮਿਲ ਜਾਂਦੇ ਬਾਈ।
ਅੱਛਾ, ਪੁਰਾਣਾ ਤੇ rotavator ਪੁਰਾਣਾ ਵੀ ਮਿਲ ਜਾਂਦਾ ਜੀ ਉਹ ਘੱਟ ਰੇਟ ਦੇ ਉੱਤੇ?
ਹਾਂਜੀ ਹਾਂਜੀ ਬਾਈ।
ਬਾਈ।
ਹਾਂਜੀ
ਹਾਂ, ਕਿਸੇ ਜ਼ਿਮੀਂਦਾਰ ਨੇ ਘੱਟ ਪੈਸੇ ਲਾਉਣੇ ਹੁੰਦੇ ਆ, ਡੰਗ
ਹਾਂ
ਠੀਕ ਹੈ ਜੀ, ਠੀਕ ਹੈ,
ਲਾਉਣਾ ਹੁੰਦਾ ਕਿਸੇ
ਹਾਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਟਾਈਮ ਬੰਦਾ ਕਿਵੇਂ ਹੁੰਦਾ, ਕਿਤੇ ਕਿਵੇਂ ਹੁੰਦਾ, ਚੀਜ਼ਾਂ ਵੀ।
ਉਹ ਵੀ ਉਹਦੀ ਵੀ ਪੂਰੀ ਆਪਾਂ ਰਿਪੇਅਰ ਕਰਕੇ ਤਸੱਲੀ ਨਾਲ ਦੇਵਾਂਗੇ ਉਹ ਚੀਜ਼ ਵੀ।
ਠੀਕ ਹੈ ਬਾਈ ਜੀ।
ਹਾਂ
ਫਿਰ ਹੁਣ ਬਾਈ ਜਿਵੇਂ ਕੋਈ ਸਾਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਮਤਲਬ ਆਪਾਂ ਲੈ ਜਾਂਦੇ ਹਾਂ ਇਹਨੂੰ, ਹੈਨਾ, ਕੋਈ ਦਿੱਕਤ ਆ ਜਾਂਦੀ ਹੈ, ਫੇਰ ਵੀ ਸਾਨੂੰ ਐਡਾ ਮਟੀਰੀਅਲ ਇਹ ਸੰਦ ਦੁਬਾਰੇ ਫੇਰ ਇੱਥੇ ਤੁਹਾਡੇ ਨਾਲ ਆ ਕੇ?
ਹਾਂਜੀ ਹਾਂਜੀ। ਨਹੀਂ, ਇੱਥੇ ਲਿਆਉਣ ਦੀ ਲੋੜ ਨਹੀਂ ਬਾਈ।
ਅੱਛਾ ਜੀ।
ਜਿੰਨਾ ਤਾਂ ਇਹਦਾ ਵਾਰੰਟੀ ਪੀਰੀਅਡ ਆ, ਉਨੇ ਟਾਈਮ ਤਾਂ ਆਪਾਂ ਜ਼ਿਮੀਂਦਾਰ ਦੇ ਘਰੇ ਹੀ ਕਰਕੇ ਆਵਾਂਗੇ ਰਿਪੇਅਰ, ਕੁਝ ਵੀ ਹੁੰਦਾ ਉਹਦਾ।
ਹਾਂਜੀ, ਠੀਕ ਹੈ ਜੀ,
ਹਾਂ, ਉਸ ਤੋਂ ਬਾਅਦ ਵੀ ਜੇ ਕੋਈ ਹੋ ਸਕਦਾ ਆਪਾਂ ਮਤਲਬ ਕੋਸ਼ਿਸ਼ ਕਰਾਂਗੇ ਉੱਥੇ ਉੱਪਰ ਦੀ, ਜਿਹੋ ਜਿਹਾ ਮਤਲਬ ਉਹਨੂੰ ਖਰਚਾ ਵਰਚਾ ਪਊਗਾ, ਇਹ ਦੇਖਿਆ ਮੌਕੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਮਤਲਬ ਇਹ
ਉਹ ਬਾਹਲੀ ਦੂਰ ਤਾਂ ਮਹਿੰਗਾ ਵੀ ਪੈ ਜਾਂਦਾ ਬਈ, ਨੇੜੇ ਉਹ ਤਾਂ ਅਸੀਂ ਚਲੋ ਹੁੰਦਾ ਕਈ ਵਾਰ ਆਪਣਾ ਗਰੰਟੀ ਟੱਪੀ ਵੀ ਹੁੰਦੀ ਹੈ।
ਹਾਂ ਹਾਂ।
ਠੀਕ ਹੈ ਬਾਈ ਜੀ।
ਵੈਸੇ ਹੁਣ ਜਿਹੜੀਆਂ ਸੀਲਾਂ ਬਾਈ ਮਕੈਨੀਕਲ ਹੋ ਗਈਆਂ, ਦਿੱਕਤ ਆਉਂਦੀ ਵੀ ਘੱਟ ਆ।
ਮਤਲਬ ਇਹ ਪ੍ਰੋਪਰ ਤੌਰ ਤੇ ਵੀ ਤੁਸੀਂ ਠੀਕ ਹੈ ਜੀ।
ਹੁਣ ਜਿਹੜੀਆਂ ਸੀਲਾਂ ਮਕੈਨੀਕਲ ਆਉਂਦੀਆਂ ਬਈ, ਇਹਨਾਂ 'ਚ ਨਾ ਮਾਤਰ ਪ੍ਰੋਬਲਮ ਹੀ ਹੈ।
ਹਾਂ ਹਾਂ
ਉਹ ਵੈਸੇ ਤੁਹਾਨੂੰ ਪਤਾ ਹੀ ਹੋਊ ਇੰਨੇ ਚਿਰ ਦਾ ਕੰਮ, ਕਦੋਂ ਤੋਂ ਕੰਮ ਚੱਲ ਰਿਹਾ ਆਪਣਾ ਬਾਈ ਜੀ?
4 ਸਾਲ ਹੋ ਗਏ ਬਈ।
ਪਰ ਤੁਹਾਨੂੰ ਪਤਾ ਹੀ ਹੋਣਾ ਕਿ ਇਸ ਤਰ੍ਹਾਂ ਦਾ ਮੌਕਾ ਤਾਂ ਸ਼ਾਇਦ ਮਿਲੇ ਹੀ ਨਹੀਂ ਹੋਣਾ
ਹਾਂਜੀ ਹਾਂਜੀ ਹਾਂ
ਬਾਕੀ ਵੀਰੇ ਐ ਹੁੰਦਾ ਜਿਵੇਂ ਜਿਵੇਂ ਕੰਮ ਚੱਲੀ ਜਾਂਦਾ, ਜੇ ਬਾਈ ਚਾਂਸ ਕੋਈ ਆਪਣੇ ਮਸ਼ੀਨਰੀ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜੇ ਕੋਈ ਜ਼ਿਮੀਂਦਾਰ ਆਪਾਂ ਨੂੰ ਦੱਸਦਾ ਬਈ ਇੱਥੇ ਆਹ ਸੁਧਾਰ ਕਰਨ ਵਾਲਾ ਇੱਥੇ ਐਵੇਂ ਆ, ਤਾਂ ਆਪਾਂ ਸੁਧਾਰ ਫੇਰ ਹੀ ਕਰਾਂਗੇ ਹਨਾ।
ਤੁਹਾਨੂੰ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਬਾਈ ਜੀ, ਮੈਂ ਇਹ ਵੀ ਸੁਣਿਆ ਸੀ ਤੁਸੀਂ ਜ਼ਿਮੀਦਾਰ ਘਰਾਣੇ ਭਰਾ ਨਾਲ ਵੀ ਸੰਬੰਧ ਰੱਖਦੇ ਹੋ ਹਨਾ?
ਹਾਂਜੀ, ਬਿਲਕੁਲ।
ਜ਼ਿਮੀਦਾਰ।
ਹਾਂਜੀ, ਬਿਲਕੁਲ।
ਖੇਤੀ ਕਰਦੇ ਆ।
ਤੇ ਵੱਡੀ ਗੱਲ ਇਹ ਵੀ ਹੈ, ਦੇਖੋ ਅੱਜ ਦੀ ਆਪਣੀ ਜਿਹੜੀ ਜਨਰੇਸ਼ਨ ਆ ਉਹ ਬਾਹਰ ਨੂੰ ਭੱਜਦੀ ਹੈ ਹਨਾ।
ਬਿਲਕੁਲ ਜੀ।
ਸ਼ੌਂਕ ਬਾਈ ਦਾ ਵੀ ਦੱਸ ਕੇ ਹਟਿਆ, ਮੈਨੂੰ ਲੱਗਦਾ ਪਹਿਲਾਂ ਮੈਨੂੰ ਕਹਿੰਦੇ ਸੀਗੇ ਵੀ ਯਾਰ ਬਾਹਰ ਜਾਣ ਦਾ ਸ਼ੌਂਕ ਸੀ, ਪਰ ਬਾਈ ਨੇ ਆਖਿਆ, ਕਹਿੰਦਾ ਯਾਰ ਕਮਾਲ ਹੋ ਗਈ ਹਨਾ, ਇਹ ਵੀ ਚਾਹੀਦਾ ਯਾਰ ਵੀ ਆਪਾਂ ਇੱਥੇ ਵੀ ਕੋਈ ਕੰਮ ਕਰਦੇ ਆ ਹਨਾ।
ਹਾਂਜੀ ਬਾਈ, ਬਿਲਕੁਲ।
ਤੇ ਵੱਡੀ ਗੱਲ ਬਾਈ ਹੋਰਾਂ ਨੇ ਇਹ ਗੱਲ ਸੋਚੀ ਹੈ ਤੁਸੀਂ ਵੀ ਜ਼ਿਮੀਦਾਰ ਹੋ ਕੇ ਇੱਕ ਜ਼ਿਮੀਦਾਰ ਨੂੰ ਇੱਕ ਫੈਸਿਲਿਟੀ ਦੇਣੀ, ਇਹ ਬਹੁਤ ਵੱਡੀ ਗੱਲ ਹੈ।
ਬਾਈ ਆਪਾਂ ਰੇਟ ਰੂਟ ਆਪਣਾ ਤਾਂ ਹੀ ਜਾਇਜ਼ ਹੁੰਦਾ ਨਾ।
ਕਿਉਂ ਜਿਹੜਾ ਦਿਲਾਂ ਦਾ ਦਰਦੀ। ਹਾਂਜੀ ਬਾਈ।
ਆਪ ਜ਼ਿਮੀਦਾਰ, ਆਪਾਂ ਨੂੰ ਪਤਾ ਹੀ ਹੈ ਕਿਵੇਂ ਬਣਦਾ ਯਾਰ ਜ਼ਿਮੀਦਾਰ ਨੂੰ।
ਠੀਕ ਹੈ ਜੀ।
ਉਹ ਨਾਲ ਆਪ ਵੀ ਖੇਤੀ ਵੀ ਕਰਦੇ ਆ ਬਾਈ।
ਅੱਛਾ ਅੱਛਾ, ਇਹ ਵੀ ਖੁਸ਼ਕਿਸਮਤ ਹੈ ਹਨਾ ਆਪਾਂ ਵੀ।
ਨਾਲ ਖੇਤੀ ਵੀ ਕਰਦੇ ਆ, ਫਿਰ ਵੀ ਤਾਂ ਹੀ ਪਤਾ ਲੱਗਦਾ ਨਾ ਚੀਜ਼ਾਂ ਆਪਾਂ ਨੂੰ ਦਿੱਕਤਾਂ ਕਿੱਥੇ ਆਉਂਦੀਆਂ, ਕਿਵੇਂ ਆਉਂਦੀਆਂ।
ਹਾਂ, ਇਹ ਤਾਂ ਗੱਲ ਹੈ ਬਾਈ। ਖੈਰ ਜਿਹੜੇ ਦਰਦ ਨੂੰ ਸਮਝ ਸਕਦਾ ਬਾਈ, ਜਿਹਦੇ ਦਰਦ ਹੁੰਦਾ ਸਮਝਦਾ ਵੀ ਉਹੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ। ਤੇ ਬਾਈ ਉਰੇ ਵੀ ਆਉਂਦੇ, ਆਪਾਂ ਉਹਨਾਂ ਨਾਲ ਵੀ ਗੱਲ ਕਰੀਏ ਮਾੜੀ ਜੀ ਬਾਈ, ਹੈਨਾ? ਆਓ ਗੱਲ ਕਰਦੇ ਆ ਉਹਨਾਂ ਨਾਲ ਵੀ। ਵੀਰ ਜੀ।
ਵਧੀਆ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਵਧੀਆ ਜੀ।
ਤੁਸੀਂ ਇੱਥੇ ਬਾਈ ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਪਹਿਲਾਂ ਨਹੀਂ ਆਏ ਬਾਈ। ਇੱਥੋਂ ਦਾ ਰੋਟਾਵੇਟਰ ਗਿਆ ਗਿੱਦੜਬਾਹਾ ਸ਼ਹਿਰ।
ਅੱਛਾ।
ਤੇ ਉਹਨੂੰ ਘੱਟੋ ਘੱਟ ਗਿੱਦੜਬਾਹਾ ਤੋਂ ਆਏ ਆ।
ਤੁਸੀਂ ਗਿੱਦੜਬਾਹਾ ਤੋਂ ਆਏ ਹੋ?
ਉਹਨੂੰ ਘੱਟੋ ਘੱਟ 1.5 ਸਾਲ ਹੋ ਗਏ ਨੂੰ।
ਅੱਛਾ ਜੀ।
ਆਪਾਂ ਅੱਜ ਤੱਕ ਉਹਦੀ ਕੰਪਲੇਂਟ ਨਹੀਂ ਵੇਖੀ।
ਅੱਛਾ ਜੀ।
ਉਹਨੂੰ ਵੇਖ ਕੇ ਅਸੀਂ ਇੱਥੇ ਆਏ ਆ।
ਠੀਕ ਹੈ। ਅਸੀਂ ਵੀ ਬਾਈ ਜੀ ਪਹਿਲਾਂ ਇਹ ਚੀਜ਼ ਦੇਖੀ ਸੀ, ਅਸੀਂ ਵੀ ਅੱਜ ਸਪੈਸ਼ਲ ਬਾਈਆਂ ਨੂੰ ਮਿਲਣ ਵਾਸਤੇ ਆਏ ਸੀ।
ਠੀਕ ਹੈ, ਠੀਕ ਹੈ।
ਚਲੋ ਆਹ ਤੁਹਾਡੇ ਕੋਲੋਂ ਵੀ ਗੱਲ ਸਹੀ ਹੈ, ਮਿਲ ਗਈ ਹੈ ਸੁਣਨ ਨੂੰ।
ਬਾਕੀ ਜੋ ਕੋਈ ਚੰਗੀ ਚੀਜ਼ ਆਪਾਂ ਨੂੰ ਮਿਲੂਗੀ, ਚੰਗੀ ਚੀਜ਼ ਚੱਲਦੀ ਵੇਖਾਂਗੇ, ਫੇਰ ਹੀ ਆਪਾਂ ਲਵਾਂਗੇ।
ਹਾਂਜੀ ਹਾਂ। ਬਿਲਕੁਲ, ਬਿਲਕੁਲ। ਹਾਂਜੀ ਹਾਂ, ਇਹ ਤਾਂ ਗੱਲ ਪਹਿਲਾਂ
ਸਾਨੂੰ ਨਾ ਬਾਈਆਂ ਦਾ ਰੋਟਾਵੇਟਰ ਵਧੀਆ ਲੱਗਿਆ।
ਠੀਕ ਹੈ।
ਅਸੀਂ ਬਈ ਲੈ ਲਿਆ।
ਮਤਲਬ ਤੁਹਾਨੂੰ ਉਹ ਚੀਜ਼ ਬਹੁਤ ਵਧੀਆ ਲੱਗੀ।
ਵਧੀਆ, ਬਹੁਤ ਸਾਡੇ ਕੋਲੇ ਚੱਲਦਾ ਬਾਈ ਯਾਰ।
ਠੀਕ ਹੈ, ਬਾਈ ਹੋਰਾਂ ਨੇ ਐਡਰੈਸ ਦਿੱਤਾ
ਹਾਂ, ਇੱਕ ਹਾਂ ਬਾਈ ਨੇ ਐਡਰੈਸ ਦਿੱਤਾ, ਇੱਕ ਦਿਨ ਵੀ ਨਹੀਂ ਖੜਿਆ ਉਹ।
ਤਾਂ ਆਏ ਹੋ ਤੁਸੀਂ?
ਹਾਂ, ਤਾਂ ਹੀ ਆਏ ਆ।
ਬਾਈ ਜੀ ਉਰੇ ਗਿੱਦੜ, ਬਹੁਤ ਵਧੀਆ ਗੱਲ ਹੈ ਬਾਈ। ਚਲੋ ਚੀਜ਼ ਚੰਗੀ ਹੈ ਤਾਂ ਹੋਣਾ ਵੀ ਚਾਹੀਦਾ ਬਾਈ, ਹਨਾ। ਹੋਰ ਬਾਈ ਜੀ, ਇਹ ਤੋਂ ਇਲਾਵਾ ਆਪਾਂ ਹੋਰ ਕੀ ਕੁਛ ਵੀ, ਆਹ ਟਾਇਰ ਕਿਵੇਂ ਪਏ ਨੇ, ਇਹ ਕੀ ਗੱਲਬਾਤ ਹੈ?
ਸਪਰੇਅ ਵਾਲੇ ਬੂਮ ਤਿਆਰ ਕਰਦੇ ਆਪਾਂ।
ਅੱਛਾ ਅੱਛਾ ਜੀ।
ਕੰਪਲੀਟ ਇੱਥੇ ਆਪਣੇ ਕੋਲ ਤਿਆਰ ਹੁੰਦੇ ਆ ਉਹ।
ਅੱਛਾ ਜੀ, ਮਤਲਬ ਉਹ ਟਾਇਰ ਪਾਉਣੇ ਆ ਜਿਹੜੇ ਆਪਾਂ ਜੀ, ਹੈਂ?
ਇੱਕ ਹੋਰ ਖਾਸ ਵੱਡੀ ਗੱਲ ਬਾਈ, ਇਹਨਾਂ ਟਾਇਰਾਂ ਦੀ ਆਪਾਂ 1 ਸਾਲ ਦੀ ਗਾਰੰਟੀ ਦਿੰਨੇ ਆ ਰਬੜ ਲੋਹੇ ਤੋਂ ਉਖੜਨ ਦੀ।
ਅੱਛਾ ਜੀ।
ਤੇ ਜਿਹੜੇ ਸਪੇਸਰ ਬਣਾਵਾਂਗੇ ਆਪਾਂ, ਉਹਨਾਂ ਦੀ 5 ਸਾਲ ਦੀ ਗਾਰੰਟੀ ਹੋਊਗੀ।
ਫਿਰ ਤੁਸੀਂ ਗਾਰੰਟੀ ਵੀ ਬਹੁਤ ਦੇਈ ਜਾਂਦੇ ਹੋ, ਜਿਵੇਂ ਹੈ ਨਾ, ਉਹੀ ਗੱਲ ਆ ਗਈ ਜ਼ਿਮੀਦਾਰ ਵਾਲੀ ਗੱਲ ਵੀ ਆਪਾਂ ਨੂੰ ਪਤਾ ਹੁੰਦਾ ਵੀ ਯਾਰ ਜ਼ਰੂਰੀ ਹੈ ਇਹ ਚੀਜ਼ਾਂ।
ਹਾਂਜੀ, ਬਿਲਕੁਲ।
ਤੇ ਹੋਰ ਆਹ ਬਾਈ ਜੀ?
ਇਹ ਸਪਰੇਅ ਵਾਲੀਆਂ ਟੈਂਕੀਆਂ ਬਾਈ।
ਇਹ ਸਪਰੇਅ ਵਾਲੀਆਂ ਟੈਂਕੀਆਂ।
ਆਪਣੇ ਕੋਲ 500 ਤੋਂ ਲੈ ਕੇ 2000 ਲੀਟਰ ਤੱਕ ਤਿਆਰ ਹੁੰਦੇ ਆ ਵੈਸੇ ਜਿਹੜੇ ਸਪਰੇਅ ਪੰਪ ਆ।
ਠੀਕ ਹੈ ਜੀ।
ਹਾਂ, ਹਰ ਇੱਕ ਟਾਈਪ ਦੇ ਹੁੰਦੇ ਆ।
ਠੀਕ ਹੈ ਜੀ। ਤੇ ਉਹ ਨੇ ਜਿਹੜੇ ਉਹ ਪੁਰਾਣਾ ਪਿਆ ਬਾਹਰ?
ਉਹ ਪੁਰਾਣੇ ਰੋਟਾਵੇਟਰ ਕੱਟੇ ਹੋਏ ਆ।
ਅੱਛਾ, ਉਹ ਨੇ, ਇਹ ਵੀ ਆਪਾਂ ਮਤਲਬ ਦੇ ਸਕਦੇ ਹਾਂ।
ਜੇ ਕਿਸੇ ਨੇ ਵਿੱਚ ਕਟਵਾ ਕੇ ਨਵਾਂ ਲੈਣਾ, ਉਹਨੂੰ ਵੀ ਦੇ ਦਾਂਗੇ। ਜੇ ਕਿਸੇ ਦਾ ਬਜਟ ਥੋੜਾ, ਉਹਨੂੰ ਪੁਰਾਣਾ ਵੀ ਆਪਾਂ ਦੇ ਦਾਂਗੇ।
ਪੁਰਾਣਾ ਵੀ ਲੈ ਸਕਦੇ ਹਾਂ ਆਪਾਂ, ਮਤਲਬ ਆਪਾਂ ਘੱਟ ਪੈਸੇ ਲਾਉਣੇ ਹੁੰਦੇ ਆ, ਹਨਾ।
ਸਹੀ ਹੈ।
ਹਾਂ, ਉਸ ਤੋਂ ਇਲਾਵਾ ਇੱਧਰ ਬਾਈ ਜੀ ਕੋਈ ਹੋਰ?
ਇਹ ਬਾਈ ਆਪਣੇ ਨਵੇਂ ਸੰਦ ਬਣੀ ਜਾਂਦੇ ਆ।
ਅੱਛਾ ਜੀ।
ਸਪਰੇਅ ਪੰਪ ਵਗੈਰਾ।
ਠੀਕ ਹੈ ਜੀ।
ਹਾਂ, ਜਿਵੇਂ ਉਹ ਤਵੀਆਂ ਵਾਲੇ ਜਿੰਦਰੇ ਆ।
ਆਹਾ ਜੀ।
ਇਹ ਆ ਤਵੀਆਂ ਵਾਲਾ ਜਿੰਦਰਾ ਬਾਈ।
ਅੱਛਾ, ਜਿੰਦਰਾ ਜੀ। ਜਿੰਦਰਾ ਵੀ ਬਣਾਉਣ ਲੱਗ ਗਏ ਆਪਾਂ, ਹਨਾ? ਡਿਮਾਂਡ ਤੇ ਉੱਤੇ ਬਾਈ?
ਹਾਂ ਬਾਈ, ਵਿਕੀ ਜਾਂਦੇ ਕੋਲ।
ਅੱਛਾ ਜੀ, ਅੱਛਾ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਇਹ ਹੈ ਬਾਈ ਯਾਰ, ਮੈਨੂੰ ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ, ਤੁਹਾਡਾ ਕੰਮ ਤਾਂ ਸਿਰਾ ਹੈਗਾ ਹੀ ਹੈਗਾ।
ਹਾਂਜੀ ਹਾਂਜੀ।
ਵੀ ਬਾਹਲੀ ਵਧੀਆ ਗੱਲ ਇਹ ਲੱਗੀ ਵੀ ਜਿਹੜਾ ਇੱਕ ਜ਼ਿਮੀਂਦਾਰ ਭਰਾ ਇੱਕ ਦਰਦ ਸਮਝ ਕੇ ਤੁਸੀਂ ਇਸ ਚੱਲ ਰਾਹ ਬੰਨੀ ਤੁਰੇ ਹੋ ਤੇ ਦੂਜਿਆਂ ਵਾਸਤੇ ਵੀ ਚੰਗਾ ਕਰਨ ਲਈ ਸੋਚੇ ਹੋ ਨਾ। ਕਹਿੰਦੇ ਹੁੰਦੇ ਆ ਫਿਰ ਜੇ ਆਪ ਉਹੋ ਜਿਹਾ ਕਰਾਂਗੇ ਤਾਂ ਫਿਰ ਦੂਜਿਆਂ ਨੂੰ ਵੀ ਨਾਲ ਤਾਰਦੇ ਹੋ। ਤੁਹਾਡੀ ਇਹ ਬਹੁਤ ਵਧੀਆ ਜਿਹੜੀ ਮੈਨੂੰ ਉਹ ਗੱਲ ਲੱਗੀ ਹੈ। ਤੇ ਠੀਕ ਹੈ ਬਾਈ ਸਮਾਂ।
ਬਾਕੀ ਬਾਈ ਕਿਸੇ ਵੀਰ ਨੇ ਬਾਹਰ ਵੀ ਇੰਪੋਰਟ ਐਕਸਪੋਰਟ ਦਾ ਵੀ ਕਰਨਾ, ਆਪਣੇ ਕੋਲ ਉਹ ਵੀ ਲਾਇਸੈਂਸ ਹੈਗਾ।
ਅੱਛਾ ਜੀ।
ਵੈਸੇ ਅਸੀਂ ਭੇਜੇ ਵੀ ਹੈ।
ਠੀਕ ਹੈ ਜੀ।
ਕੈਨੇਡਾ ਵੀ ਭੇਜਤੇ, ਅਮਰੀਕਾ ਵੀ ਭੇਜਤੇ, ਵੈਸਟਰਨ।
ਅੱਛਾ ਅੱਛਾ, ਤੁਸੀਂ ਤਾਂ ਵੱਡੀਆਂ ਮੱਲਾਂ ਮਾਰੀ ਬੈਠੇ ਹੋ ਬਈ, ਇਹ ਤਾਂ ਫਿਰ ਬਹੁਤ ਮਾਣ ਵਾਲੀ ਗੱਲ ਹੈ ਇੱਕ, ਹੈ ਨਾ? ਇਹ ਤਾਂ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਇੱਕ ਜ਼ਿਮੀਂਦਾਰ ਭਰਾ ਨੇ ਖੇਤੀ ਵੀ ਕਰਦੇ ਆ ਬਾਈ ਉਰੇ ਕਹਿੰਦੇ, ਹਨਾ? ਤੇ ਅਸਲ
ਕੋਈ ਆਪਣਾ ਬਾਈ ਵੀਡੀਓ ਦੇਖ ਕੇ ਕੋਈ ਬਾਹਰ ਚੀਜ਼ ਮੰਗਵਾਉਣਾ ਚਾਹੁੰਦਾ ਹੈ, ਕਿਸੇ ਵੀ ਕੰਟਰੀ 'ਚ, ਕੋਈ ਕਿਸਾਨ ਬਾਈ ਆਪਣਾ ਬੈਠਾ, ਉੱਧਰ ਵੀ ਉਹਨਾਂ ਨੇ ਕੰਮ ਚਲਾਉਣਾ ਜਿਵੇਂ, ਤਾਂ ਉਹ ਵੀ ਕਰ ਦਿੰਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਦੂਰ ਨੇੜੇ ਆਪਣੀ ਵੀਡੀਓ ਦੇਖਦਾ, ਕਿਸੇ ਨੇ ਡੀਲਰਸ਼ਿਪ ਲੈਣੀ ਹੈ ਪੰਜਾਬ ਤੋਂ ਬਾਹਰ।
ਠੀਕ ਹੈ ਜੀ, ਠੀਕ ਹੈ।
ਪੰਜਾਬ 'ਚ ਹੈ ਨਹੀਂ, ਬਾਕੀ ਆਪਣਾ ਕੰਮ ਹਨੂੰਮਾਨਗੜ੍ਹ ਵੀ ਹੈਗਾ ਰਾਸਤਾ।
ਠੀਕ ਹੈ ਬਾਈ, ਠੀਕ ਹੈ।
ਆਪਣੀ ਇੱਕ ਆਪਦੀ ਬ੍ਰਾਂਚ ਉੱਥੇ ਵੀ ਹੈ।
ਠੀਕ ਹੈ ਜੀ, ਚਲੋ ਇਹ ਵੀ ਬਹੁਤ ਵਧੀਆ ਗੱਲ ਹੈ, ਹਨਾ ਬਾਈ? ਤੇ ਵੀ ਬਾਹਰ ਵੀ ਬਾਈ ਕਹਿੰਦੇ ਵੀ ਜੋ ਮਰਜ਼ੀ ਹੈ ਚੀਜ਼ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਵੀ ਯਾਰ ਇੱਕ ਜ਼ਿਮੀਂਦਾਰ ਭਰਾ ਵਾਸਤੇ ਵੀ ਬਹੁਤ ਵਧੀਆ ਆਫਰ ਹੈ, ਘੱਟ ਰੇਟਾਂ ਦੇ ਉੱਤੇ ਹਰ ਚੀਜ਼ ਨੂੰ ਦੇਖਦੇ ਹੋਇਆਂ ਬਾਈਆਂ ਨੇ ਯਾਰ ਬਹੁਤ ਵਧੀਆ ਗੱਲ ਲੱਗੀ ਬਾਈ। ਮੇਰਾ ਦਿਲ ਕਰਦਾ ਸੀ ਬਾਈ ਯਾਰ ਮੈਂ ਹੋਰਾਂ ਨੂੰ ਵੀ ਇਹ ਚੀਜ਼ ਦਿਖਾਵਾਂ, ਕਿਉਂਕਿ ਮੇਰਾ ਭਲਾ ਹੋਇਆ ਤਾਂ ਪਰ ਹੋਰਾਂ ਦਾ ਵੀ ਭਲਾ ਹੋਣਾ ਚਾਹੀਦਾ, ਤੇ ਭਲਾ ਹੋਊਗਾ ਵੀ ਜਦੋਂ ਅਗਲਾ ਚੀਜ਼ ਲੈਂਦਾ। ਮੇਰਾ ਤਾਂ ਹੋਇਆ ਭਾਈ, ਮੇਰਾ ਤਾਂ ਪਹਿਲੀ ਗੱਲ ਤੇਲ ਹੀ ਬਹੁਤ ਬਚਣ ਲੱਗ ਗਿਆ, ਇਹ ਸੋਚ ਲਓ। ਹਾਂ, ਧੰਨਵਾਦ ਬਾਈ ਜੀ।
ਰੇਟ ਹੀ ਆਪਣਾ ਬਾਈ ਤੁਸੀਂ ਇਹ ਦੇਖ ਲਓ ਬਹੁਤ ਘੱਟ ਹੈ, ਤੁਹਾਡੇ ਕੋਲ ਦੋ ਤਿੰਨ ਢੋਲ ਤਾਂ ਉਹੀ ਡੀਜ਼ਲ ਦੇ ਨਾਲ ਫ੍ਰੀ ਵਗ ਗਿਆ ਮੰਨ ਲਓ।
ਹਾਂ ਬਾਈ ਜੀ, ਉਹੀ ਗੱਲ ਹੈ ਨਾ ਫਿਰ, ਹਾਂ ਉਹ ਵੀ ਇੱਕ ਬਚਤ ਹੀ ਹੈ। ਹਾਂ, ਧੰਨਵਾਦ ਬਾਈ ਜੀ, ਬਹੁਤ ਵਧੀਆ ਲੱਗਿਆ, ਮਿਹਰਬਾਨੀ ਬਾਈ ਜੀ। ਠੀਕ ਹੈ ਵੀਰ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।